ਸੋਭਾ ਦੀਆਂ ਚੋਣਾਂ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਔਰ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਉਹ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ ਔਰ ਇਲੈਕਸ਼ਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਔਰ ਬਹੁਤ ਸਖਤ ਮਿਹਨਤ ਜਿਹੜੀ ਆ ਤੁਹਾਡੀ ਦੇਖਣ ਨੂੰ ਮਿਲੀ ਸੀਗੀ ਜਲੰਧਰ ਪੱਛਮੀ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਆ ਉਹਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਬੀਬੀ ਸੁਰਿੰਦਰ ਕੌਰ ਜੀ ਨੂੰ ਮੈਦਾਨ 'ਚ ਉਤਾਰਿਆ ਗਿਆ ਆ ਇੱਕ ਪਾਸੇ ਸ਼ੀਤਲ ਅੰਗੁਰਾਲ ਜੀ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਵਾਪਸ ਹੀ ਗਏ ਆ ਕਿਸ ਤਰ੍ਹਾਂ ਦਾ ਮੁਕਾਬਲਾ ਦੇਖਦੇ ਹੋ ਕਿ ਬੀਬੀ ਸੁਰੇਂਦਰ ਕੌਰ ਜੀ ਜਿਹੜੀ ਹੈ ਜਿਮਨੀ ਚੋਣਾਂ ਦੇ ਵਿੱਚ ਇਹ ਸਿੱਖ ਘਟ ਪਾਉਣਗੇ ਸਭ ਤੋਂ ਪਹਿਲੇ ਤੇ ਫੋਰਡ ਚੈਲੰਜ ਦਾ ਬਹੁਤ ਹਮਤ ਕਰਦਾ ਜੈ ਜੀ ਜੈਪਾ ਚੈਸਨ ਦਾ ਚਰਨ ਜੀ ਚਿੰਤਨੀ ਜੀ ਸਾਫ ਦਾ ਸੀਐਮ ਪੰਜਾਬ ਇਸ ਟੈਂਡ ਜਿਹੜੇ ਕੀ ਐਮਪੀ ਬਣ ਚੁੱਕੇ ਹੋਏ ਆ ਜੋ ਜਿਹੜਾ ਬੰਦਾ ਸਭ ਨੂੰ ਰਿਪrezent ਕਰ ਰਿਹਾ ਹੈ। ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਸਭ ਤੋਂ ਪਹਿਲੇ ਤੇ ਪਰ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਕੰਮ ਨੂੰ ਸਰਾਇਆ ਹੈ। ਅ ਜੋ ਇਨਸਟੇਮ ਚੱਲ ਰਿਹਾ ਹੈ ਅ ਪਿਛਲੇ ਕੁਝ ਟਾਈਮ ਪਹਿਲੇ ਜਲੰਧ ਬੈਸਟ ਦੀ ਜਿਹੜੀ ਸੀਟ ਹੈਗੀ ਉਹ ਵਕਿੱਤ ਗਈ ਸੀ। ਇਸੇ ਕਾਰਨ ਕਰ ਤੇ ਹੁਣ ਉਹਦੇ ਵਿੱਚ 10 ਜੁਲਾਈ ਨੂੰ ਜਿਹੜੇ ਇਲੈਕਸ਼ਨਸ ਹੋਣ ਵਾਸਤੇ ਜਾ ਰਹੇ ਹੁਣੇ। ਉਦੇ ਵਾਸਤੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਮੈਡਮ ਸਿੰਦਰਪਾਓਰਕੁਨਨ ਨੂੰ ਇਹਨਾਂ ਨੂੰ ਆਪਣੇ ਟਿਕਟ ਜੜੀ ਦਿੱਤੀ ਗਈ ਹੈ ਔਰ ਉਹਦੇ ਨਾਲ ਇਹ ਇਹ ਹੈ ਕਿ ਜੋ ਉਹਨਾਂ ਚਾਹੁੰਦੀ ਦਾ ਆਪਣਾ ਸਾਰਾ ਬੈਸਟ ਦਾ ਏਰੀਆ ਲਿਗਾਇਆ ਉਹ ਸਾਰਾ ਹੀ ਏਰੀਆ ਜਿਹੜਾ ਹੈਗਾ ਉਹ ਕਾਂਗਰਸ ਦੇ ਫਲੇਵਰ ਦੇ ਵਿੱਚ ਹੈ ਤੁਸੀਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਵੇਗਾ ਕਿ ਲੋਕ ਸਭਾ ਦੇ ਵਿੱਚ ਵੀ ਜਦੋਂ ਇਹ ਰਿਜ਼ਲਟ ਆਇਆ ਹੈ ਤਾਂ ਉਹਦੇ ਵਿੱਚ ਵੀ ਕਾਫੀ ਲੀਡ ਦੇ ਨਾਲ ਇਹ ਜਿਹੜੀ ਸੀਟ ਹੈਗੀ ਹੈ ਉਹ ਜਿੱਤੀ ਹੈ ਔਰ ਸਾਨੂੰ ਪੂਰੀ ਆਸ ਔਰ ਉਮੀਦ ਹੈਗੀ ਹੈ ਦੀ ਮੈਡਮ ਸੁਰਿੰਦਰ ਕੌਰ ਔਰ ਉਹਨਾਂ ਦੇ ਜਿਹੜੇ ਸਾਰੇ ਹੀ ਟੀਮ ਜਿਹੜੀ ਹੈਗੀ ਹੈ ਉਹ ਬਹੁਤ ਹੀ ਮਿਹਨਤ ਕਰ ਰਹੀ ਹੈਗੀ ਹੈ ਔਰ ਸਾਰੇ ਹੀ ਇੰਡੀਆ ਨੈਸ਼ਨਲ ਕਾਂਗਰਸ ਦਾ ਪੰਜਾਬ ਲੈਵਲ ਤੇ ਬਹੁਤ ਜਿਹੜੀ ਟੀਮ ਨੇ ਮਿਹਨਤ ਕੀਤੀ ਹੈ ਔਰ ਉਹ ਪੂਰੀ ਲੀਡ ਦੇ ਨਾਲ ਜਿਹੜੀ ਇਹ ਸੀਟ ਕੱਢਣਗੇ ਔਰ ਮੈਡਮ ਸੁਰਿੰਦਰ ਕੌਰ ਹੁਣੇ ਪੰਜਾਬ ਵਿਧਾਨ ਸਭਾ ਦੇ ਵਿੱਚ ਆਪਣੇ ਜਿਹੜੇ ਲੋਕਾਂ ਦੇ ਮੁੱਦੇ ਹੈਗੇ ਆ ਉਹਨਾਂ ਨੂੰ ਰੱਖਣਗੇ